ਭੂਆ ਕੋਲ ਗਈ ਨੌ ਸਾਲਾਂ ਭਤੀਜੀ ਨਾਲ ਪਚਵੰਜਾ ਸਾਲਾਂ ਫੁੱਫੜ ਨੇ ਕੀਤਾ ਜਬਰ ਜਨਾਹ, ਬੱਚੀ ਜੇਰੇ ਇਲਾਜ, ਫੁੱਫੜ ਹੋਇਆ ਫਰਾਰ। KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਬਲਾਕ ਸਹਿਣਾ ਅਧੀਨ ਆਉਂਦੇ ਪਿੰਡ ਕੈਰੇ ਵਿਖੇ ਇੱਕ ਪ੍ਰਵਾਸੀ ਮਜ਼ਦੂਰ ਦੀ ਨੌ ਸਾਲਾਂ ਬੱਚੀ ਨਾਲ ਜਬਰ ਜਨਾਹ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਤੇ ਇਹ ਜਬਰ ਜਨਾਹ ਕਿਸੇ ਹੋਰ ਨੇ ਨਹੀਂ ਸਗੋਂ ਰਿਸ਼ਤੇਦਾਰ ਵਿੱਚ ਲੱਗਦੇ ਫੁੱਫੜ ਨੇ ਹੀ ਕੀਤਾ। ਪੀੜਤ ਨਾਬਾਲਗ ਬੱਚੀ ਦੇ ਪਿਤਾ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਹ ਪਿਛਲੇ ਪੰਜ ਸਾਲਾਂ ਤੋਂ ਪਿੰਡ ਚੀਮਾ ਵਿਖੇ ਆਪਣੇ ਪਰਿਵਾਰ ਸਮੇਤ ਰਹਿ ਰਿਹਾ ਸੀ ਅਤੇ ਉਸ ਦੀ ਭੈਣ ਅਤੇ ਜਵਾਈ ਸਿਕੰਦਰ ਕੁਮਾਰ ਨਜ਼ਦੀਕ ਦੇ ਪਿੰਡ ਕੈਰੇ ਰਹਿੰਦੇ ਸਨ, ਜੋ ਕਿ ਭੱਠੇ ਤੇ ਪਥੇਰ ਕੱਚੀਆਂ ਇੱਟਾਂ ਪੱਥਣ ਦਾ ਕੰਮ ਕਰਦੇ ਸਨ। ਉਹਨਾਂ ਦੱਸਿਆ ਕਿ ਕੱਲ ਅਸੀਂ ਆਪਣੇ ਬੱਚਿਆਂ ਸਮੇਤ ਆਪਣੀ ਭੈਣ ਦੇ ਘਰ ਪਿੰਡ ਕੈਰੇ ਮਿਲਣ ਚਲੇ ਗਏ ਤੇ ਉਹਨਾਂ ਦੀ ਬੇਟੀ ਆਪਣੀ ਭੂਆ ਕੋਲ ਹੀ ਰਹਿ ਗਈ ਸੀ ਅਤੇ ਅਸੀਂ ਆਪਣੇ ਘਰ ਚੀਮੇ ਪਿੰਡ ਆ ਗਏ ਸੀ। ਉਹਨਾਂ ਦੱਸਿਆ ਕਿ ਸਵੇਰੇ ਮੇਰੇ ਕੋਲ ਮਕਾਨ ਮਾਲਕ ਨੇ ਫੋਨ ਕਰਕੇ ਦੱਸਿਆ ਕਿ ਤੁਹਾਡੀ ਬੇਟੀ ਬਿਮਾਰ ਹੈ, ਜਲਦੀ ਆਵੋ। ਜਦੋਂ ਅਸੀਂ ਪਿੰਡ ਕੈਰੇ ਪਹੁੰਚੇ ਤਾਂ ਸਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਕਿ ਸਾਡੀ ਛੋਟੀ ਜਿਹੀ ਨੌ ਸਾਲਾਂ ਬੱਚੀ ਨਾਲ ਸਾਡੇ ਹੀ ਰਿਸ਼ਤੇਦਾਰ ਸਿਕੰਦਰ ਕੁਮਾਰ ਉਮਰ ਪਚਵੰਜਾ ਸਾਲ ਨੇ ਜਬਰ ਜਨਾਹ ਕੀਤਾ, ਜਿਸ ਤੋਂ ਬਾਅਦ ਖੂਨ ਨਾਲ ਲੱਥਪੱਥ ਬੱਚੀ ਨੂੰ ਸਿਵਲ ਹਸਪਤਾਲ ਬਰਨਾਲਾ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਬੱਚੀ ਦਾ ਇਲਾਜ ਕੀਤਾ ਜਾ ਰਿਹਾ ਹੈ। ਜਦੋਂ ਇਸ ਸੰਬੰਧੀ ਥਾਣਾ ਸਦਰ ਦੇ ਮੁੱਖ ਅਫਸਰ ਲਖਵੀਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਬੱਚੀ ਦਾ ਮੈਡੀਕਲ ਕਰਵਾਇਆ ਜਾ ਰਿਹਾ ਹੈ, ਬੱਚੀ ਦੇ ਪਿਤਾ ਦੇ ਬਿਆਨ ਤੇ ਪਰਚਾ ਦਰਜ ਕੀਤਾ ਜਾਵੇਗਾ ਅਤੇ ਜਲਦੀ ਹੀ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਬਰਨਾਲਾ ਤੋਂ ਪਰਮਜੀਤ ਸਿੰਘ ਕੈਰੇ ਦੀ ਰਿਪੋਰਟ, KAIRE LIVE STAR.
ਜਿਸ ਬੱਚੀ ਦੇ ਨਾਲ ਇਹ ਘਟਨਾ ਵਾਪਰੀ ਹੈ, ਨਾ ਜਬਰ ਜਨਾਹ ਹੋਇਆ, ਤੁਹਾਡੇ ਕੀ ਲੱਗਦਾ?
ਹਾਂਜੀ, ਮੇਰੀ ਬੇਟੀ ਜੀ।
ਕਿੰਨੇ ਕੁ ਸਾਲ ਦੀ ਉਮਰ?
ਨੌ ਸਾਲ ਦੀ ਉਮਰ ਹੈ ਜੀ।
ਜੀ।
ਹਾਂਜੀ।
ਜੋ ਇਹ ਬੱਚੀ ਦੇ ਨਾਲ ਜਬਰ ਜਨਾਹ ਹੋਇਆ, ਕਿਹਨਾਂ ਵੱਲੋਂ ਕੀਤਾ ਗਿਆ?
ਇਹ ਆਪਣੇ ਪ੍ਰਾਹੁਣੇ ਸੀ ਜੀ।
ਜੀ।
ਹਾਂਜੀ, ਉਹਦੇ ਵਰਕ ਉਹਨੇ ਕੀਤਾ ਜੀ। ਹਾਂਜੀ।
ਤੁਹਾਡਾ ਕਿਹੜਾ ਪਿੰਡ ਹੈ?
ਆਪਣਾ ਤੋਂ ਚੀਮੇ ਰਹਿੰਦੇ ਸੀ, ਉਹ ਯੂਪੀ ਦੇ ਹੈਗੇ ਸੀ।
ਇਹ ਘਟਨਾ ਕਿੱਥੇ ਵਾਪਰੀ?
ਇਹ ਜੀ ਭੱਠੇ ਦੇ ਕਹਿ ਰਹੇ ਸਾਢੇ ਅੱਠ ਵਜੇ ਕਰੀਬ।
ਜੀ।
ਹਾਂਜੀ, ਸਵੇਰੇ ਸਵੇਰੇ ਮੇਰੇ ਕੋਲ ਫੋਨ ਆਇਆ ਸੀ ਬੰਦੇ ਦਾ, ਜੱਟ ਦਾ ਫੋਨ ਆਇਆ, ਕਹਿੰਦਾ ਐਵੇਂ ਐਵੇਂ ਗੱਲ ਜਾਣਦੇ ਮੈਨੂੰ, ਕਹਿੰਦਾ ਤੇਰੀ ਬੇਟੀ ਦੇ ਨਾਲ ਐਵੇਂ ਗਲਤ ਕੰਮ ਕਰਤਾ, ਤੁਸੀਂ ਇੱਥੇ ਆ ਜਾ।
ਜੀ।
ਮੈਂ ਬਲੱਡ ਨਿਕਲ ਜਾਂਦਾ। ਫਿਰ ਮੈਂ ਤੇ ਮੇਰੇ ਘਰ ਵਾਲੇ ਦੋਨੇ ਗਏ ਅਸੀਂ ਉੱਥੇ ਮੌਕੇ ਤੇ ਚਲੇ ਗਏ ਜੀ। ਉਹ ਬੰਦਾ ਭੱਜਦਾ ਸੀ, ਫਿਰ ਉਹਨਾਂ ਨੇ ਫੜ ਲਿਆ। ਉਹ ਫੜ ਕੇ ਬੱਚੇ ਇੱਥੇ ਹੈ ਜੀ ਹੁਣ ਸਿਵਲ ਹਸਪਤਾਲ ਇੱਥੇ।
ਹੁਣ ਬੱਚੀ ਹੁਣ ਬੱਚੀ ਕਿੱਥੇ ਹੈ? ਕਿਵੇਂ ਸਿਹਤ ਕਿਵੇਂ ਉਹਨਾਂ ਦੀ?
ਹੁਣ ਬੋਤਲ ਲੱਗਦੀ ਹੈ ਉਹਦੀ। ਠੀਕ ਹੈ ਜੀ, ਉਹ ਬੋਤਲ ਲੱਗਦੀ ਹੈ ਹੁਣ ਜੀ। ਡਰੀ ਹੋਈ ਹੈ ਬੱਚੀ ਜੀ। ਹਾਂਜੀ।
ਕਿਵੇਂ ਇਹ ਘਟਨਾ ਪੂਰੀ ਕਿਵੇਂ ਵਾਪਰੀ, ਕਿਵੇਂ ਸਾਹਮਣੇ ਆ, ਪੂਰੀ ਜਾਣਕਾਰੀ?
ਪੂਰੀ ਜਾਣਕਾਰੀ ਤਾਂ ਕੱਲ੍ਹ ਚਾਰ ਵਜੇ ਕੁੜੀ ਉੱਥੇ ਰਹਿ ਗਈ ਉਹਦੇ ਘਰੇ ਹੀ, ਭੂਆ ਕੋਲ ਹੀ। ਕਹਿੰਦੀ ਚੱਲ ਸਵੇਰੇ ਮੈਂ ਸਕੂਲ ਜਾਣੇ ਆ ਕਹਿ ਰਹੇ।
ਫਿਰ ਮੈਂ ਤਾਂ ਕਹਿ- ਕਹਿੰਦੇ ਰਹਿਣ ਤੂੰ ਘਰੇ ਚੱਲ ਤੂੰ, ਕਹਿੰਦੇ ਚੱਲ ਨਹੀਂ ਨਹੀਂ ਮੇਰਾ ਬੈਗ ਤੇ ਸਵੇਰੇ ਭੇਜ ਦਿਓ ਤੁਸੀਂ। ਫਿਰ ਸਵੇਰੇ ਮੈਂ ਕਿਹਾ ਚੱਲ ਚਲੇ ਗਈ ਹੋਗੀ ਕੁੜੀ ਸਕੂਲੇ, ਫੋਨ ਨਹੀਂ ਆ। ਸਾਢੇ ਅੱਠ ਵਜੇ ਫੋਨ ਆ ਗਿਆ ਮੇਰੇ ਕੋਲੇ ਉਹ ਜ਼ਿਮੀਂਦਾਰ ਦਾ ਹੀ, ਕਹਿੰਦਾ ਐਵੇਂ ਐਵੇਂ ਗੱਲ ਹੋ ਗਈ ਬਈ ਤੂੰ ਫਟਾਫਟ ਆ।
ਠੀਕ।
ਮੈਂ ਫਟਾਫਟ ਪਹੁੰਚ ਗਿਆ ਆਪਣੀ ਘਰਵਾਲੀ ਨੂੰ ਲੈ ਕੇ। ਇੱਕ ਕੁੜੀ ਉੱਥੇ ਪਈ ਸੀ ਸਾਡੀ, ਉਹ ਵੀ ਕਹਿੰਦਾ ਵਿਚਾਰਾ ਬਾਰ ਬਾਰ ਬਲੱਡ ਨਿਕਲ ਨਿਕਲ ਨਿਕਲਦਾ ਕੱਪੜੇ ਉਹਨੇ ਵਿਚਾਰੇ ਕਿਵੇਂ ਕੀਤਾ ਸੀ ਐ ਹੋਇਆ ਜੀ ਉੱਥੇ। ਫਿਰ ਹੁਣ ਜੇ ਇਨਸਾਫ ਚਾਹੀਏ ਸਾਨੂੰ ਜੀ।
ਹੁਣ ਕੀ ਮੰਗ ਕਰਦੇ?
ਤੇ ਜੀ ਸਾਨੂੰ ਕੰਟਰੋਲ ਰੂਮ ਤੋਂ ਇਤਲਾਹ ਮਿਲੀ, ਕਿਸੇ ਬੰਦੇ ਵੱਲੋਂ ਨੋਟ ਕਰਾਇਆ ਗਿਆ ਸੀਗਾ ਵੀ ਕੈਰੇ ਪਿੰਡ ਦੀ ਹੱਦ 'ਚ ਵੀ ਕੋਈ ਨਾਬਾਲਗ ਬੱਚੀ ਨਾਲ ਘਟਨਾ ਵੀ ਜਿਹੜਾ ਹੈਗਾ ਗਲਤ ਕੰਮ ਕੀਤਾ ਗਿਆ। ਉਹ ਚੀਮੇ ਰਹਿੰਦੇ ਆ ਆਪਦਾ ਕਿਰਾਏ ਤੇ, ਪ੍ਰਵਾਸੀ ਨੇਗੇ ਇਹ। ਤਾਂ ਜਦੋਂ ਉਹ ਉੱਥੇ ਰਹਿੰਦੇ ਸੀਗੇ, ਉਹ ਛੁੱਟੀਆਂ 'ਚ ਆਪਦੇ ਫੁੱਫੜ ਕੋਲੇ ਆਈ ਹੋਈ ਸੀਗੀ ਕੈਰੇ, ਜਿੱਥੇ ਉਹਦਾ ਫੁੱਫੜ ਕਿਰਾਏ ਤੇ ਮਕਾਨ ਲੈ ਕੇ ਕੈਰੇ ਰਹਿ ਰਿਹਾ ਸੀਗਾ। ਫੁੱਫੜ ਦਾ ਨਾਮ ਹੈਗਾ ਸਿਕੰਦਰ। ਤਾਂ ਅੱਜ ਉੱਥੇ ਇੱਕ ਅਹ, ਪਥੇਰ ਹੈ ਕੈਰੇ ਦੀ ਹੱਦ 'ਚ, ਉੱਥੇ ਇਹ ਇਹਨੂੰ ਗਲਤ ਇਰਾਦੇ ਨਾਲ ਲੜਕੀ ਨੂੰ ਉੱਥੇ ਸਾਈਡ ਤੇ ਡੂੰਘਾਈ ਬਣੀ ਅਹ, ਡੂੰਘਾਈ ਜੀ ਵਾਲੀ ਥਾਂ ਉੱਥੇ ਲੈ ਗਿਆ। ਉੱਥੇ ਜਾ ਕੇ ਇਹਨੇ ਉਹਦੇ ਨਾਲ ਗਲਤ ਹਰਕਤਾਂ ਕੀਤੀਆਂ। ਤਾਂ ਉੱਥੋਂ ਦਾ ਜਿਹੜਾ ਜ਼ਿਮੀਂਦਾਰ ਆ ਕਾਲਾ ਸਿੰਘ, ਉਹਨੇ ਇਹਨੂੰ ਮੌਕੇ ਤੇ ਦੇਖ ਲਿਆ ਤੇ ਉਹਨੇ ਮਤਲਬ ਫਿਰ ਇਹ ਜਿਹੜਾ ਹੈਗਾ ਆਪਦੇ ਮਕਸਦ ਨੂੰ ਪੂਰਾ ਅੰਜਾਮ ਨਹੀਂ ਦੇ ਸਕਿਆ। ਤਾਂ ਜਿਹੜਾ ਹੈਗਾ ਵੀ ਉਹ ਬੱਚੀ ਹਸਪਤਾਲ ਐਡਮਿਟ ਹੈਗੀ। ਅਹ ਪੌਕਸੋ ਦਾ ਜਾਂ ਕਿਸੇ ਵੀ ਇੱਕ ਨਾਬਾਲਗ ਬੱਚੀ ਨਾਲ ਹੋਏ ਇਸ ਅਹ, ਗਲਤ ਹਰਕਤ ਕਰਕੇ ਇਹਦੇ 'ਚ ਜਿਹੜੇ ਬਿਆਨ ਨੇਗੇ ਉਹ ਕਾਨੂੰਨ ਮੁਤਾਬਕ ਲੇਡੀ ਸਬ ਇੰਸਪੈਕਟਰ ਵੱਲੋਂ ਦਰਜ ਕਰਾਏ ਜਾਂਦੇ ਨੇ ਜੀ। ਉਹ ਅਸੀਂ ਨੋਟ ਕਰਾ ਚੁੱਕੇ ਹਾਂ। ਜਿਉਂ ਹੀ ਉਹ ਬਿਆਨ ਕਲਮਬੰਦ ਕਰਕੇ ਜੋ ਵੀ ਬਣਦੀ ਕਾਰਵਾਈ ਹੋਊਗੀ ਅਗਲੀ, ਉਹ ਅਸੀਂ ਉਹਦੇ ਤਹਿਤ ਪਰਚਾ ਦਰਜ ਕਰਕੇ ਜਲਦੀ ਆਰੋਪੀ ਨੂੰ ਅਸੀਂ ਗ੍ਰਿਫਤਾਰ ਕਰ।